ਇਹਨਾਂ ਲੀਡਰਾਂ ਦੇ ਨਾਲੋਂ, ਇਹ ਸਿਆਸਤਦਾਨਾਂ ਨਾਲੋਂ ਇੱਕ ਕੁੱਤਾ ਪਾਲ ਲਓ, ਕੁੱਤਾ ਇੱਕ, ਉਹ ਤੁਹਾਡੇ ਘਰ ਦੀ ਰਾਖੀ ਰੱਖੂਗਾ, ਤੁਹਾਡੀ ਵਫਾਦਾਰੀ ਕਰੂਗਾ। ਇਹ ਕੁੱਤੇ ਨਾਲੋਂ ਹੀ ਭੈੜੇ ਹੁੰਦੇ ਜਿਹੜੇ ਸਿਆਸੀ ਲੀਡਰ ਹੁੰਦੇ ਆ। ਇਹ ਭੁੱਲ ਜਾਓ ਜੇ ਤੁਹਾਡੀ ਮਦਦ ਕਰਨਗੇ, ਭੁੱਲ ਜਾਓ ਵੀ ਤੁਹਾਡੀ ਰਾਖੀ ਕਰਨਗੇ ਇਹ। ਇਸ ਤੋਂ ਮੈਂ ਤੁਹਾਨੂੰ ਗੁਰੂ ਨਾਨਕ ਦੇਵ ਨੇ ਕਿਹਾ ਸੀਗਾ, ਰਾਜੇ ਸ਼ੀ ਮੁਕੱਦਮ ਕੁੱਤੇ। ਉਹ ਕਿਉਂ ਕਿਹਾ ਸੀਗਾ? ਜਿਹੜੇ ਵਜ਼ੀਰਾਂ ਨੂੰ ਕੁੱਤੇ ਕਿਹਾ ਸੀ, ਉਸ ਨੇ ਵਜ਼ੀਰਾਂ ਨੂੰ ਕੁੱਤੇ। ਉਹ ਜਿਹੜਾ ਬੰਦਾ ਆਪਦੀ ਜਨਾਨੀ ਦਾ ਨਹੀਂ ਬਣਿਆ ਯਾਰੋ, ਆਪਦੀ ਧੀ ਦਾ ਨਹੀਂ ਬਣਿਆ, ਬੰਦੇ ਨੂੰ ਸਭ ਤੋਂ ਨੇੜੇ ਆਪਦੀ ਧੀ ਹੁੰਦੀ ਹੈ, ਆਪਦੀ ਧੀ ਦਾ ਨਹੀਂ ਬਣਿਆ, ਉਹਦੇ ਪੁੱਤ ਦਾ ਨਹੀਂ ਬਣਿਆ, ਤੇ ਤੁਹਾਡਾ ਕਿਵੇਂ ਬਣ ਜੂ? ਇਹ ਕਹਿੰਦਾ ਅਸੀਂ ਕਿਸਾਨੀ ਨੂੰ ਰੋਲ ਦਿਆਂਗੇ, ਅਸੀਂ ਝੰਡੇ ਵਾਲੀ ਗੱਡੀ ਦਿਸਣ ਦੇਵਾਂਗੇ। ਭਗਵੰਤ ਮਾਨਾ ਵੇਖ ਲੈ, ਤੇਰੇ ਸਾਹਮਣੇ ਆਉਂਦੇ ਕਾਫਲੇ ਬੰਨ ਬੰਨ ਕੇ, ਤੇਰੇ ਨਾਲ ਐਡੀ ਭੈੜੀ ਹੋਊਗੀ ਆਉਣ ਦੇ ਦੋ ਹਜ਼ਾਰ ਸਤਾਈ। ਤੂੰ ਆਪ ਇਹ ਗੱਲ ਕਹਿੰਦਾ ਸੀ, ਡਰੇ ਪਰ ਡਰਾ ਹੋਤਾ ਹੈ, ਤੇ ਕੱਪੜੇ ਦੋ ਦੋ ਸੂਟ ਸਮਾ ਕੇ ਆਉਣਾ ਪਿੰਡਾਂ ਜਦੋਂ ਆਉਣਾ ਤੇ ਇਹਨਾਂ ਸਾਥੀਆਂ ਦੇ ਕੋਲੇ ਫਿਰ ਕਿ ਅਸੀਂ ਕਿਹੜਾ ਰਿਟਾਇਰ ਹੋ ਗਏ, ਜੇ ਫੇਰ ਆਉਣਗੇ ਤਾਂ। ਜੇ ਰਿਟਾਇਰ ਨਹੀਂ ਅੱਜ ਹੋਇਆ ਤਾਂ ਰਿਟਾਇਰ ਹੋਏਗਾ ਵੀ ਤੂੰ। ਇਹ ਨਹੀਂ ਗੱਲ ਸਦਾ ਤੂੰ ਭਗਵੰਤ ਮਾਨ ਦੀ ਬੁੱਕਲ 'ਚ ਬੈਠਾ ਰਹੇਗਾ। ਸੱਦੇ ਤੇ ਸਾਰੀਆਂ ਸੰਘਰਸ਼ੀ ਪਾਰਟੀਆਂ, ਜਿੰਨੇ ਵੀ ਲੜਨ ਵਾਲੀਆਂ ਜਥੇਬੰਦੀਆਂ, ਉਹ ਸਾਰੇ ਪੂਰੇ ਪੰਜਾਬ ਦੇ ਵਿੱਚ ਆਪਾਂ ਅੱਜ ਉਹ ਜ਼ਬਰ ਵਿਰੋਧੀ ਰੋਸ ਪ੍ਰਦਰਸ਼ਨ ਕਰਨ ਵਾਸਤੇ ਆਏ ਆ। ਮੇਰੀ ਸਾਥੀਆਂ ਨੂੰ, ਸਾਰੇ ਪਿਛਲਿਆਂ ਨੂੰ ਬੇਨਤੀ ਹੈ ਵੀ ਆਪਾਂ ਰੋਸ ਪ੍ਰਦਰਸ਼ਨ ਕਰਨ ਵਾਸਤੇ ਆਏ ਆ, ਆ ਧਰਨੇ ਤੇ ਬੈਠਣ ਵਾਸਤੇ ਆਏ ਆ, ਆਪਾਂ ਪਿੱਟ ਸਿਆਪਾ ਮੁੱਖ ਮੰਤਰੀ ਦਾ, ਕੇਂਦਰ ਸਰਕਾਰ ਦਾ ਕਰਨ ਵਾਸਤੇ ਆ। ਭਰਾਵੋ, ਪਿੱਛੇ ਸਾਡਾ ਖੜਨਾ ਨਹੀਂ ਚੰਗਾ ਲੱਗਦਾ। ਇਹ ਸਾਰੇ ਸਾਥੀਆਂ ਨੂੰ ਬੇਨਤੀ ਹੈ ਦੁਬਾਰਾ, ਪਿੱਛੇ ਕੋਈ ਸਾਥੀ ਨਾ ਖੜੇ, ਸਿਰਫ ਸਟੇਜ ਸੈਕਟਰੀ ਖੜੇ, ਜਿਹੜੇ ਪ੍ਰਬੰਧਕ ਆ ਉਹ ਖੜਨ। ਇਸ ਕਰਕੇ ਅਸੀਂ ਡਿਸਪਲਿਨ ਵਿੱਚ ਰਹਿਣ ਵਾਲੀਆਂ ਪਾਰਟੀਆਂ, ਡਿਸਪਲਿਨ ਵਿੱਚ ਰਹਿ ਕੇ ਜਿੱਤਿਆ ਜਾਂਦਾ ਹੈ। ਜੇ ਅਸੀਂ ਡਿਸਪਲਿਨ ਤੋਂ ਪਾਸੇ ਜਾਵਾਂਗੇ ਭਰਾਵੋ, ਇਹ ਗੱਲ ਚੰਗੀ ਨਹੀਂ ਲੱਗਦੀ। ਸਾਥੀਓ, ਸਾਰਿਆਂ ਨੂੰ ਪਤਾ, ਮੀਡੀਆ ਸੋਸ਼ਲ ਸਾਨੂੰ ਪਤਾ ਲੱਗਿਆ, ਆਪਾਂ ਨੂੰ ਪਤਾ ਵੀ ਆਪਾਂ ਜ਼ਬਰ ਵਿਰੋਧੀ ਜਿਹੜਾ ਅੱਜ ਆਪਾਂ ਮੋਰਚਾ ਖੋਲ੍ਹਿਆ, ਕਿਉਂਕਿ ਸਾਡੇ ਦੋ ਫਾਰਮੂਲੇ ਸਾਡੇ ਸਾਥੀ ਹੈ ਸੰਯੁਕਤ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਤੇ ਲੜਦੇ ਸੀਗੇ ਖਨੌਰੀ ਤੇ ਸ਼ੰਭੂ ਤੇ, ਉਹਨਾਂ ਨੂੰ ਕਿਵੇਂ ਧੋਖੇ ਨਾਲ ਚੰਡੀਗੜ੍ਹ ਦੇ ਵਿੱਚ ਮੀਟਿੰਗ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਜੇਲ੍ਹਾਂ 'ਚ ਡੱਕਿਆ ਤੇ ਬਾਕੀ ਸਾਥੀਆਂ ਦਾ ਜਿਹੜਾ ਸਮਾਨ ਹੈ, ਤੁਸੀਂ ਵੇਖਿਆ ਜੇਸੀਬੀ ਮਸ਼ੀਨਾਂ ਦੇ ਨਾਲ ਕਿਵੇਂ ਧੱਕ ਧੱਕ ਕੇ ਲਿਜਾ ਰਹੇ ਸੀਗੇ ਤੇ ਸਾਡੇ ਜਿਹੜੇ ਬਜ਼ੁਰਗ ਔਰਤਾਂ ਦੇ ਬਾਪੂ ਸੀ ਉਹਨਾਂ ਨੂੰ ਕੁੱਟ-ਕੁੱਟ ਕੇ ਚਲਾ ਰਹੇ ਸੀਗੇ।
ਇਸ ਤਰ੍ਹਾਂ ਦਾ ਅੱਜ ਤੱਕ ਕਿਸੇ ਵੀ ਸਰਕਾਰ ਨੇ, ਮੁਗਲਾਂ ਨਾਲ ਵੀ ਸਾਡੀ ਸਿੱਖਾਂ ਦੀ ਲੜਾਈ ਹੁੰਦੀ ਰਹੀ ਹੈ, ਸ਼ਾਮ ਨੂੰ ਲੜਾਈ ਬੰਦ ਹੁੰਦੀ ਸੀਗੀ, ਸ਼ਾਮ ਨੂੰ ਕੋਈ ਲੜਾਈ ਨਹੀਂ ਹੁੰਦੀ। ਇਹਨਾਂ ਨੇ ਉਹਨਾਂ ਅੰਗਰੇਜ਼ਾਂ ਤੋਂ ਤੋਂ ਤੇ ਮੁਸਲਮਾਨਾਂ ਦੀ ਲੜਾਈ ਸੀ ਉਦੋਂ ਹੁੰਦੀ, ਉਹਨਾਂ ਤੋਂ ਵੀ ਟੱਪ ਗਿਆ ਸਾਡਾ ਮੁੱਖ ਮੰਤਰੀ। ਤੇ ਉਹ ਜਿਹੜਾ ਡੀਆਈਜੀ ਹੈ ਮਨਦੀਪ ਸਿੱਧੂ, ਸ਼ਕਲ ਤੋਂ ਪਹਿਲਾਂ ਆਪਾਂ ਕਹਿੰਦੇ ਵਾਹ ਵਾਹ ਇਹ ਵਾਹ ਵਾਹ ਕਰਦਾ ਸੀ, ਉਹ ਬਾਹਾਂ ਚੜਾ ਚੜਾ ਕੇ ਗੱਲ ਕਹਿੰਦਾ ਵੀ ਤੁਸੀਂ ਬਹੁਤ ਥੋੜੇ ਐ, ਅਸੀਂ ਤਿੰਨ ਹਜ਼ਾਰ ਬੰਦਾ ਹੈ ਤੇ ਤੁਸੀਂ ਤਿੰਨ ਸੌ ਹੈ ਭਰਾਵੋ, ਪੱਗਾਂ ਨਾ ਲੁਹਾਇਓ ਸਾਥੋਂ। ਇਸ ਵਿੱਚ ਕਹਿ ਰਿਹਾ ਉਹ ਆਪ। ਤੇ ਉਸ ਤੋਂ ਬਾਅਦ ਇਹ ਵੀ ਗੱਲ ਕਹਿੰਦਾ ਹੈ ਕਿ ਅਸੀਂ ਕਿਹੜਾ ਰਿਟਾਇਰ ਹੋ ਗਏ, ਜੇ ਫੇਰ ਆਉਣਗੇ ਤਾਂ। ਇਹ ਜਿਹੀ ਗੱਲ ਦੀ ਸ਼ਰਮ ਹੋਣੀ ਚਾਹੀਦੀ ਹੈ। ਜੇ ਰਿਟਾਇਰ ਨਹੀਂ ਅੱਜ ਹੋਇਆ ਤਾਂ ਰਿਟਾਇਰ ਹੋਏਗਾ ਵੀ ਤੂੰ। ਇਹ ਨਹੀਂ ਗੱਲ ਸਦਾ ਤੂੰ ਭਗਵੰਤ ਮਾਨ ਦੀ ਬੁੱਕਲ 'ਚ ਬੈਠਾ ਰਹੇਗਾ। ਇਸ ਕਰਕੇ ਸਾਥੀਓ, ਆਪਾਂ ਨੂੰ ਸਾਰਿਆਂ ਨੂੰ ਇਹ ਸਮਝਣਾ ਤੇ ਸੋਚ ਕੇ ਜਿਵੇਂ ਸਾਡਾ ਸੰਯੁਕਤ ਮੋਰਚਾ ਫੈਸਲਾ ਕਰਦਾ, ਸਾਨੂੰ ਉਹਦਾ ਪੂਰੇ ਫੁੱਲ ਚੜਾਉਣੇ ਚਾਹੀਦੇ ਆ ਤੇ ਤਾਂ ਹੀ ਆਪਾਂ ਜਿੱਤ ਵੱਲੇ ਵਧਦੇ ਰਵਾਂਗੇ ਤੇ ਸ਼ਾਂਤਮਈ ਨਾਲ ਆਪਾਂ ਇਹ ਮੋਰਚੇ ਸਾਰੇ ਚਲਾਉਣੇ ਆ। ਸਾਥੀਓ, ਜਿਹੜੀ ਅਗਲੀ ਗੱਲ ਰਹੇਗੀ ਪੰਜਾਬ ਸਰਕਾਰ ਦੀ, ਜਿਹੜੀ ਆਪਾਂ ਹੁਣ ਇਹਨਾਂ ਦੀ ਗੱਲ ਕਰਨੀ ਮੁੱਖ ਮੰਤਰੀ ਦੀ। ਜਦੋਂ ਪੰਜਾਬ ਸਰਕਾਰ ਬਣਨ ਤੋਂ ਪਹਿਲਾਂ ਇਹ ਕਹਿੰਦਾ ਸੀਗਾ ਸੱਥਾਂ 'ਚੋਂ ਸਰਕਾਰ ਚੱਲੂਗੀ, ਕਿਸੇ ਦੀ ਪੱਗ ਨਹੀਂ ਲਊਗੀ, ਕਿਸੇ ਬੀਬੀ ਦੀ ਚੁੰਨੀ ਨਹੀਂ ਲਊਗੀ। ਉਹ ਭਗਵੰਤ ਮਾਨ ਸਰਕਾਰ ਅੱਜ ਥਾਂ ਥਾਂ ਤੇ ਪੱਗਾਂ ਲਹਿੰਦੀਆਂ, ਬੀਬੀਆਂ ਇਹ ਚੁੰਨੀਆਂ ਲਹਿੰਦੀਆਂ। ਪਰ ਮੈਨੂੰ ਭਰਾਵੋ ਇਹ ਗੱਲ ਦਾ ਬਹੁਤਾ ਅਫਸੋਸ ਵੀ ਨਹੀਂ। ਤੁਸੀਂ ਕਹੋਗੇ ਕਿਉਂ ਨਹੀਂਗਾ? ਉਹ ਜਿਹੜਾ ਬੰਦਾ ਆਪਦੀ ਜਨਾਨੀ ਦਾ ਨਹੀਂ ਬਣਿਆ ਯਾਰੋ, ਆਪਦੀ ਧੀ ਦਾ ਨਹੀਂ ਬਣਿਆ, ਬੰਦੇ ਨੂੰ ਸਭ ਤੋਂ ਨੇੜੇ ਆਪਦੀ ਧੀ ਹੁੰਦੀ ਹੈ, ਆਪਦੀ ਧੀ ਦਾ ਨਹੀਂ ਬਣਿਆ, ਉਹਦੇ ਪੁੱਤ ਦਾ ਨਹੀਂ ਬਣਿਆ, ਤੇ ਤੁਹਾਡਾ ਕਿਵੇਂ ਬਣ ਜੂ? ਇਸ ਕਰਕੇ ਇਹ ਤੋਂ ਬਹੁਤੀ ਸਾਨੂੰ ਆਸ ਨਹੀਂ ਰੱਖਣੀ ਚਾਹੀਦੀ। ਸਰਕਾਰ ਭਾਵੇਂ ਕੋਈ ਵੀ ਹੋਵੇ, ਇਹ ਸੋਨੂੰ ਇਹਨਾਂ ਸਰਕਾਰਾਂ ਤੋਂ ਅਸੀਂ ਜਦੋਂ ਵੋਟਾਂ ਆਉਂਦੀਆਂ, ਸਤਾਈ 'ਚ ਵੋਟਾਂ ਆਉਣਗੀਆਂ, ਸਾਡੇ ਕਈ ਸਾਥੀ ਭੱਜ ਭੱਜ ਕੇ ਵੋਟਾਂ ਪਾਉਣ ਨੂੰ ਜਾਂਦੇ ਆ, ਜਿਵੇਂ ਇਹਨਾਂ ਨੂੰ ਵੀ ਪਾਈਆਂ। ਇਹਨਾਂ ਲੀਡਰਾਂ ਦੇ ਨਾਲੋਂ ਇਹ ਸਿਆਸਤਦਾਨਾਂ ਨਾਲ ਇੱਕ ਕੁੱਤਾ ਪਾਲ ਲਓ, ਕੁੱਤਾ ਇੱਕ, ਉਹ ਤੁਹਾਡੇ ਘਰ ਦੀ ਰਾਖੀ ਰੱਖੂਗਾ, ਤੁਹਾਡੀ ਵਫਾਦਾਰੀ ਕਰੂਗਾ। ਇਹ ਕੁੱਤੇ ਨਾਲੋਂ ਵੀ ਭੈੜੇ ਹੁੰਦੇ ਜਿਹੜੇ ਸਿਆਸੀ ਲੀਡਰ ਹੁੰਦੇ ਆ। ਇਹ ਭੁੱਲ ਜਾਓ ਜੇ ਤੁਹਾਡੀ ਮਦਦ ਕਰਨਗੇ, ਭੁੱਲ ਜਾਓ ਵੀ ਤੁਹਾਡੀ ਰਾਖੀ ਕਰਨਗੇ ਇਹ। ਇਸ ਤੋਂ ਮੈਂ ਤੁਹਾਨੂੰ ਗੁਰੂ ਨਾਨਕ ਦੇਵ ਨੇ ਕਿਹਾ ਸੀਗਾ ਰਾਜੇ ਸ਼ੀ ਮੁਕੱਦਮ ਕੁੱਤੇ। ਉਹ ਕਿਉਂ ਕਿਹਾ ਸੀਗਾ? ਜਿਹੜੇ ਵਜ਼ੀਰਾਂ ਨੂੰ ਕੁੱਤੇ ਕਿਹਾ ਸੀ, ਉਸ ਵੇਲੇ ਵਜ਼ੀਰਾਂ ਨੂੰ ਕੁੱਤੇ।
ਜਿਹੜਾ ਰਾਜੇ ਮਸੀਹ ਸ਼ੀ ਸ਼ੇਰ ਨੂੰ ਕਿਹਾ ਸੀ, ਕਿਹੜਾ ਸ਼ੇਰ ਮਾਸ ਖਾਂਦਾ, ਰਾਜੇ ਨੂੰ ਉਦੋਂ ਸ਼ੇਰ ਕਿਹਾ ਸੀਗਾ। ਰਾਜੇ ਸ਼ੀ ਮੁਕੱਦਮ ਕੁੱਤੇ, ਇਹ ਉਹਨਾਂ ਦੇ ਕਰਕੇ ਉਵੇਂ ਫੇਰ ਕਰਦੇ ਆ ਭਰਾਵੋ। ਇਹ ਕਰਕੇ ਇਹ ਕਹਿੰਦਾ ਸੀ ਕਿਸਾਨੀ ਨੂੰ ਰੋਲ ਦਿਆਂਗੇ, ਅਸੀਂ ਝੰਡੇ ਵਾਲੀ ਗੱਡੀ ਦਿਸਣ ਦੇਵਾਂਗੇ। ਆ ਭਗਵੰਤ ਮਾਨਾ ਵੇਖ ਲੈ, ਤੇਰੇ ਸਾਹਮਣੇ ਆਉਂਦੇ ਕਾਫਲੇ ਬੰਨ ਬੰਨ ਕੇ। ਤੂੰ ਤਾਂ ਇਹ ਗੱਲ ਕਹਿੰਦਾ ਰੋਲ ਦਿਆਂਗੇ, ਪਰ ਤੂੰ ਇਹ ਯਾਦ ਰੱਖੀ, ਤੇਰੇ ਨਾਲ ਐਡੀ ਭੈੜੀ ਹੋਊਗੀ ਆਉਣ ਦੇ ਦੋ ਹਜ਼ਾਰ ਸਤਾਈ। ਤੂੰ ਆਪ ਇਹ ਗੱਲ ਕਹਿੰਦਾ ਸੀ ਡਰੇ ਪਰ ਡਰਾ ਹੋਤਾ ਹੈ, ਤੇ ਕੱਪੜੇ ਦੋ ਦੋ ਸੂਟ ਸਮਾ ਕੇ ਆਉਣਾ ਪਿੰਡਾਂ ਜਦੋਂ ਆਉਣਾ ਤੇ ਇਹਨਾਂ ਸਾਥੀਆਂ ਦੇ ਕੋਲੇ। ਫਿਰ ਇਹ ਹਾਲਾਤ ਹੋਣਗੇ ਤੁਹਾਡੇ, ਤੁਹਾਨੂੰ ਜਵਾਬ ਦੇਵਾਂਗੇ ਤੁਹਾਨੂੰ ਵੋਟਾਂ ਵੇਲੇ। ਇਹ ਜਦੋਂ ਇਹਨਾਂ ਦੀ ਕੁਰਸੀ ਹਿਲਦੀ ਨਾ ਭਰਾਵੋ ਕੁਰਸੀ, ਇਹ ਉਦੋਂ ਤੁਹਾਡੇ ਪੈਰੀਂ ਡਿੱਗਦੇ ਆ। ਓਨਾ ਚਿਰ ਨਹੀਂ ਕੁਛ ਕਰਦੇ ਇਹ। ਜਦੋਂ ਇਹਨਾਂ ਕੁਰਸੀ ਹੁੰਦੀ ਉਦੋਂ ਕੁਛ ਨਹੀਂ ਸਮਝਦੇ ਬੰਦਿਆਂ ਨੂੰ। ਜਿਹੜੀਆਂ ਨੀਤੀਆਂ ਆਪਾਂ ਕਹਿੰਦੇ ਆ ਵੀ ਸਰਕਾਰ ਇਹ ਗੱਲ ਕਹਿੰਦੀ ਹੈ ਵੀ ਅਸੀਂ ਨੀਤੀਆਂ ਲੈ ਕੇ ਆਈ ਹੈ, ਇਹ ਭਰਾਵੋ ਇਹਨਾਂ ਜਿਹੜੇ ਹੁਣ ਸਰਕਾਰਾਂ ਇਹਨਾਂ ਦਾ ਕੋਈ ਵੱਸ ਦੀ ਗੱਲ ਨਹੀਂ ਇਹ, ਕਿਉਂਕਿ ਇਹ ਜਿਹੜੀਆਂ ਨੀਤੀਆਂ ਇਹ ਉੱਨੀ ਸੌ ਇਕਾਨਵੇਂ ਮਨਮੋਹਨ ਸਿੰਘ ਲੈ ਕੇ ਆਇਆ। ਨਰਸਿਮਹਾ ਰਾਓ ਦੀ ਸਰਕਾਰ ਸੀ ਉਸ ਵੇਲੇ, ਪ੍ਰਧਾਨ ਮੰਤਰੀ ਨਰਸਿਮਹਾ ਰਾਓ ਸੀਗਾ ਤੇ ਮਨਮੋਹਨ ਸਿੰਘ ਵਿੱਤ ਮੰਤਰੀ ਸੀ ਉਸ ਟਾਈਮ ਤੇ। ਉਦੋਂ ਇਹ ਨੀਤੀਆਂ ਭਰਾਵੋ ਗੈਟ ਸਮਝੌਤਾ ਮਨਮੋਹਨ ਸਿੰਘ ਨੇ ਕੀਤਾ। ਅਸੀਂ ਇੱਕ ਸੌ ਤੇਈ ਮੁਲਕਾਂ ਸਮਝੌਤਾ ਹੋਇਆ, ਸਾਡੇ ਸਾਈਨ ਹੋਏ ਇੱਕ ਸੌ ਤੇਈ ਮੁਲਕਾਂ ਦੇ ਸਮਝੌਤੇ 'ਚ। ਇਸ ਕਰਕੇ ਭਰਾਵੋ ਇਹ ਜਿਹੜਾ ਗੈਟ ਸਮਝੌਤਾ, ਆਪਾਂ ਕਹਿੰਦੇ ਡਬਲਯੂ ਟੀ ਓ ਤੋਂ ਬਾਹਰ ਆਓ। ਕਈ ਮੇਰੇ ਸਾਥੀਆਂ ਨੂੰ ਡਬਲਯੂ ਟੀ ਓ ਦਾ ਨਹੀਂ ਸੀ ਪਤਾ, ਕਿਉਂਕਿ ਡਬਲਯੂ ਟੀ ਓ ਸਮਝੌਤਾ ਇੱਕ ਸੌ ਤੇਈ ਮੁਲਕਾਂ ਦਾ ਸਮਝੌਤਾ ਭਰਾਵੋ। ਉਹ ਤੇ ਇੱਕ ਸੌ ਤੇਈ ਮੁਲਕਾਂ ਦੇ ਸਮਝੌਤੇ ਤੋਂ ਇਹ ਨਹੀਂ ਬਾਹਰ ਆਉਣਗੇ। ਇਹ ਉਸੇ ਦੇ ਤਹਿਤ ਜਿੰਨੇ ਵੀ ਸਰਕਾਰੀ ਮੁਲਾਜ਼ਮ ਹੈ, ਮੈਂ ਇੱਕੋ ਮਿੰਟ ਦੇ ਸਾਥੀਓ ਗੱਲ ਮੁਕਾ ਦੂੰ, ਕਿਉਂਕਿ ਸਟੇਜ ਤੇ ਬੰਦੇ ਬੁਲਾਰੇ ਕਾਫੀ ਬੋਲਦੇ ਆ। ਕਿਉਂਕਿ ਜਿਹੜੀ ਉਸ ਮਤਲਬ ਸਰਕਾਰੀ ਮੁਲਾਜ਼ਮ ਹੈ ਉਹਨਾਂ ਨੂੰ ਰਿਟਾਇਰ ਕੀਤਾ, ਕੋਈ ਥਾਂ ਤੇ ਠੇਕੇਦਾਰੀ ਭਰਤੀ ਕੀਤੀ ਹੈ। ਇਸੇ ਤਰ੍ਹਾਂ ਉਹ ਮੁਲਾਜ਼ਮ ਘਟ ਗਏ। ਇਸੇ ਤਰ੍ਹਾਂ ਸਰਕਾਰੀ ਮੰਡੀਆਂ ਜਿਹੜੀਆਂ ਉਹ ਆਪਾਂ ਮੰਡੀ ਖੋਲ੍ਹਣ ਤੋਂ ਰੋਕ ਲਾਈ ਹੈ, ਪਰ ਇਹਨਾਂ ਨੇ ਸੈਲੋ ਖੋਲ੍ਹੇ ਆ। ਅਸੀਂ ਸੈਲੋ ਜਾ ਰਹੇ ਹਾਂ। ਇਸ ਕਰਕੇ ਜੋ ਸੈਲੋ ਸਾਰੇ ਜਾਣ ਲੱਗ ਗਏ ਭਰਾਵੋ, ਮੰਡੀਆਂ ਆਟੋਮੈਟਿਕ ਬੰਦ ਹੋਣਗੀਆਂ। ਜਿੰਨੇ ਸਾਥੀ ਬੈਠੇ ਆ, ਸਾਡਾ ਸਾਰਾ ਫਰਜ਼ ਬਣਦਾ ਸਰਕਾਰੀ ਮੰਡੀ 'ਚ ਅਸੀਂ ਆਪਣੀ ਫਸਲ ਵੇਚੀਏ, ਸਰਕਾਰੀ ਮੰਡੀ ਜੇ ਫਾਰਮ ਲਈਏ ਤੇ ਤਾਂ ਸਾਡੀਆਂ ਮੰਡੀਆਂ ਬਚੀਆਂ ਰਹਿਣਗੀਆਂ। ਸਮਾਂ ਬਹੁਤ ਘੱਟ ਹੈ, ਇਹਨਾਂ ਗੱਲਾਂ ਦਾ ਸਾਰਾ ਬਹੁਤ ਬਹੁਤ ਧੰਨਵਾਦ।